ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੰਮ੍ਰਿਤ ਛਕਣ ਦੀ ਕੀ ਵੈਲਿਊ ਹੈ ਸਾਡੀ ਜ਼ਿੰਦਗੀ ਵਿੱਚ, ਅੱਜ ਮੈਂ ਕੁਝ ਸਿਧਾਂਤਾਂ ਦੀ ਤੁਹਾਡੇ ਨਾਲ ਗੱਲ ਕਰਨੀ ਹੈ। ਜੇ ਗੁਰੂ ਦਾ ਸਿੱਖ ਉਹ ਸਿਧਾਂਤਾਂ ਤੇ ਪੂਰਾ ਉਤਰਦਾ ਹੈ ਤੇ ਉਹ ਇੱਕ ਅੰਮ੍ਰਿਤਧਾਰੀ ਸਿੱਖ ਹੈ। ਜੇ ਉਹਨਾਂ ਸਿਧਾਂਤਾਂ ਦੇ ਉੱਤੇ ਪੂਰਾ ਨਹੀਂ ਉਤਰਦਾ, ਪਿਆਰਿਓ, ਇੱਕ ਅੰਮ੍ਰਿਤਧਾਰੀ ਭੇਖੀ ਇਨਸਾਨ ਹੈ, ਸਮਝ ਲਓ ਉਹਦੇ ਪੱਲੇ ਕੁਝ ਨਹੀਂ ਹੈਗਾ, ਸਿਰਫ ਇੱਕ ਬਾਹਰੀ ਭੇਖ ਹੈ। ਕਿਉਂਕਿ ਪਿਆਰਿਓ, ਸੰਸਾਰ ਦੇ ਵਿੱਚ ਪਤਾ ਕੀ ਹੁੰਦਾ, ਅੱਜ ਕੱਲ੍ਹ ਆਪਾਂ ਆਮ ਤੌਰ ਦੇ ਉੱਤੇ ਕਹਿੰਦੇ ਆ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਇਹਦੇ ਤੇ ਪਹਿਰਾ ਕੋਈ ਨਹੀਂ ਦਿੰਦਾ। ਅੱਜ ਕੱਲ੍ਹ ਹਰ ਬੰਦਾ ਇਹੀ ਆਪਣਾ ਦਿਮਾਗ ਲੈ ਕੇ ਚੱਲਦਾ ਹੈ ਕਿ ਨਹੀਂ, ਪੰਜੇ ਉਂਗਲਾਂ ਇੱਕ ਬਰਾਬਰ ਹੀ ਹੈ। ਤੁਸੀਂ ਕਿੰਨੀ ਵੀ ਪੋਜ਼ਿਟਿਵਿਟੀ ਫੈਲਾਓ, ਕਿੰਨਾ ਵੀ ਚੰਗਿਆਈ ਜਿਹੜੀ ਉਹ ਫੈਲਾਉਣ ਦੀ ਕੋਸ਼ਿਸ਼ ਕਰੋ, ਤੁਸੀਂ ਗੁਰਮਤਿ ਦਾ ਪ੍ਰਚਾਰ ਕਰੋ, ਗੁਰਬਾਣੀ ਦੀਆਂ ਗੱਲਾਂ ਦੱਸੋ, ਉਸ ਚੀਜ਼ ਵੱਲ ਲੋਕਾਂ ਦਾ ਧਿਆਨ ਘਟ ਜਾਏਗਾ। ਪਰ ਜਦੋਂ ਹੀ ਕੋਈ ਨੈਗੇਟਿਵਿਟੀ ਸੰਸਾਰ ਦੇ ਵਿੱਚ ਫੈਲਦੀ ਹੈ, ਬੰਦਾ ਉਹ ਨੈਗੇਟਿਵਿਟੀ ਦੇ ਵਿੱਚ ਇੰਨਾ ਜ਼ਿਆਦਾ ਗ੍ਰਸਤ ਹੋ ਜਾਂਦਾ ਆ ਕਿ ਪੋਜ਼ਿਟਿਵਿਟੀ ਉਹਦੇ ਨੇੜੇ ਤੇੜੇ ਨਹੀਂ ਆਉਂਦੀ ਕਿਤੇ। ਜਦੋਂ ਕੋਈ ਇੱਕ ਬੰਦਾ ਗਲਤੀ ਕਰਦਾ ਹੈ ਤੇ ਬੰਦਾ ਫਿਰ ਉਸੇ ਨਿਗਾਹ ਦੇ ਨਾਲ ਸਾਰਿਆਂ ਨੂੰ ਉਸੇ ਤਰੀਕੇ ਨਾਲ ਦੇਖਦਾ ਹੈ ਕਿ ਨਹੀਂ, ਸਾਰਾ ਸੰਸਾਰ ਹੀ ਗਲਤ ਹੈ। ਜਿਵੇਂ ਕਿਸੇ ਅੰਮ੍ਰਿਤਧਾਰੀ ਬੰਦੇ ਨੇ ਗਲਤੀ ਕਰ ਦਿੱਤੀ, ਉਹਦੀ ਨਿਗਾਹ 'ਚ ਹਰ ਅੰਮ੍ਰਿਤਧਾਰੀ ਬੰਦਾ ਗਲਤ ਹੈ ਫਿਰ। ਹਾਲਾਂਕਿ ਇੱਕ ਅੰਮ੍ਰਿਤਧਾਰੀ ਬੰਦਾ ਜੇ ਕੋਈ ਚੜ੍ਹਦੀ ਕਲਾ ਵਾਲਾ ਹੋਏਗਾ, ਉਹ ਇਹ ਨਹੀਂ ਕਹੇਗਾ ਵੀ ਹਰ ਇੱਕ ਅੰਮ੍ਰਿਤਧਾਰੀ ਜਿਹੜਾ ਉਹ ਚੜ੍ਹਦੀ ਕਲਾ ਵਾਲਾ ਹੋ ਸਕਦਾ ਹੈ। ਪਰ ਜਦੋਂ ਕੋਈ ਨੈਗੇਟਿਵਿਟੀ ਫੈਲਾਉਂਦਾ, ਫਿਰ ਬੰਦਾ ਕਹਿੰਦਾ ਨਹੀਂ, ਸਾਰੇ ਹੀ ਨੈਗੇਟਿਵ ਹੈ। ਜਿਵੇਂ ਹੁਣ ਆਮ ਤੌਰ ਦੇ ਉੱਤੇ ਚਰਚਾ ਬਣ ਜਾਂਦੀ ਹੈ ਕਿ ਨਹੀਂ, ਹਰ ਅੰਮ੍ਰਿਤਧਾਰੀ ਬੰਦਾ ਇਦਾਂ ਹੀ ਅੰਦਰੋਂ ਗੰਦ ਦੇ ਨਾਲ ਭਰਿਆ ਹੋਇਆ ਹੈ, ਹਰ ਅੰਮ੍ਰਿਤਧਾਰੀ ਇਦਾਂ ਦਾ ਹੀ ਹੁੰਦਾ ਹੈ, ਕੀ ਲੋੜ ਹੈ ਅੰਮ੍ਰਿਤ ਛਕਣ ਦੀ, ਕੀ ਲੋੜ ਹੈ ਗੁਰੂ ਵਾਲੇ ਬਣਨ ਦੀ, ਅੰਦਰੋਂ ਤੇ ਉਹ ਚੀਜ਼ਾਂ ਖਤਮ ਹੀ ਨਹੀਂ ਹੋਈਆਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਪਿਆਰਿਓ। ਦੇਖੋ, ਇਹ ਸਵਾਲ ਵੀ ਸਾਨੂੰ ਬਹੁਤ ਆਇਆ ਸੀ ਕਿ ਅੰਮ੍ਰਿਤ ਛਕਣ ਦੀ ਸਾਡੀ ਜ਼ਿੰਦਗੀ 'ਚ ਕੀ ਵੈਲਿਊ ਹੈ, ਕੀ ਅੰਮ੍ਰਿਤ ਛਕਣ ਤੋਂ ਬਿਨਾਂ ਆਪਾਂ ਆਪਣਾ ਅਧਿਆਤਮਿਕ ਸਫ਼ਰ ਜਿਹੜਾ ਪੂਰਾ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਅੰਮ੍ਰਿਤ ਛਕਣਾ ਕਿੰਨਾ ਜ਼ਰੂਰੀ ਹੈ ਸਾਡੇ ਵਾਸਤੇ, ਕਿਉਂ ਪਾਤਸ਼ਾਹ ਨੇ ਸਾਡੀ ਇਹ ਮਰਿਆਦਾ ਬਣਾਈ ਹੈ, ਕਿੰਨਾ ਸੌਖਾ ਹੈ ਅੱਜ ਦੇ ਸਮੇਂ 'ਚ ਅੰਮ੍ਰਿਤ ਛਕਣਾ, ਪਰ ਇਹਦੀ ਵੈਲਿਊ ਕੀ ਹੈ ਸਾਡੀ ਜ਼ਿੰਦਗੀ ਦੇ ਵਿੱਚ। ਤੇ ਇਸ ਕਰਕੇ ਇਸ ਸਵਾਲ ਨੂੰ ਅੱਜ ਆਪਾਂ ਕਲੀਅਰ ਕਰਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡੇ ਚਰਨਾਂ 'ਚ ਸਟਾਰਟਿੰਗ 'ਚ ਬੇਨਤੀ ਕੀਤੀ ਕਿ 5 ਸਿਧਾਂਤ ਤੁਸੀਂ ਅੰਮ੍ਰਿਤ ਛਕਿਆ ਹੋਇਆ ਹੈ ਜਾਂ ਛਕਣ ਦਾ ਮਨ ਬਣਾਇਆ ਹੋਇਆ ਹੈ, ਅੱਜ ਇਹ 5 ਸਿਧਾਂਤ ਗੁਰਬਾਣੀ ਦੇ ਆਪਣੇ ਪੱਲੇ ਬੰਨ੍ਹ ਲਓ। ਜੇ ਇਹਨਾਂ ਪੰਜਾਂ ਸਿਧਾਂਤਾਂ ਦੇ ਵਿੱਚੋਂ ਇੱਕ ਸਿਧਾਂਤ ਤੇ ਵੀ ਤੁਸੀਂ ਪੂਰੇ ਨਹੀਂ ਉਤਰਦੇ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੰਮ੍ਰਿਤ ਛਕ ਕੇ ਵੀ ਆਪਾਂ ਗੁਰੂ ਵਾਲੇ ਬਣਨ ਦੇ ਹੱਕਦਾਰ ਨਹੀਂ ਹੈ। ਸਿਰਫ ਇੱਕ ਬਾਹਰੀ ਵਿਖਾਵਾ ਆ ਕਿ ਹਾਂਜੀ ਹਾਂਜੀ ਚੜ੍ਹਦੀ ਕਲਾ ਹੈ ਜੀ, ਚੜ੍ਹਦੀ ਕਲਾ, ਗੁਰੂ ਦਾ ਸਿੰਘ ਤੁਰਿਆ ਆ ਰਿਹਾ, ਕੁਛ ਨਹੀਂ ਹੈ ਪਿਆਰਿਓ। ਮੈਂ ਪਹਿਲਾਂ ਬੇਨਤੀ ਕੀਤੀ ਕਿ ਕੌੜੀ ਸੱਚਾਈ ਜੇ ਅੱਜ ਦੇ ਸਮੇਂ ਦੀ, ਇਸ ਸਿਵਾਏ ਬਦਨਾਮੀ ਤੋਂ ਸਾਨੂੰ ਕੁਛ ਨਹੀਂ ਮਿਲਣਾ। ਉਹ ਵੱਖਰੀ ਗੱਲ ਹੈ ਕਿ ਕਿਸੇ ਦਾ ਬਾਹਰ ਆ ਗਿਆ ਤੇ ਕਿਸੇ ਦਾ ਛੁਪਿਆ ਰਹਿ ਗਿਆ।
ਗਲਤੀਆਂ ਹਰ ਇਨਸਾਨ ਦੇ ਅੰਦਰ ਹੁੰਦੀਆਂ ਨੇ। ਸੋ ਜਿਹੜੀਆਂ ਚੀਜ਼ਾਂ ਅੰਦਰੋਂ ਸਾਨੂੰ ਮਾਂਜਣੀਆਂ ਚਾਹੀਦੀਆਂ ਸੀ, ਉਹ ਆਪਾਂ ਮਾਂਜੀਆਂ ਨਹੀਂ, ਬਾਹਰੀ ਆਪਾਂ ਭੇਖ ਕਰ ਦਿੱਤਾ। ਗੁਰੂ ਪਿਆਰਿਓ, ਫਿਰ ਭੇਖ ਬਹੁਤਾ ਚਿਰ ਨਹੀਂ ਸਾਡਾ ਚੱਲਦਾ ਹੁੰਦਾ। ਆਪਾਂ ਇਹ ਸਿਧਾਂਤ ਕਿਸੇ ਨੂੰ ਨਹੀਂ ਦੱਸਣੇ, ਆਪਾਂ ਖੁਦ ਇਹ ਵੀਡੀਓ ਇਕੱਲੇ ਬੈਠ ਕੇ ਸੁਣੋ, ਖੁਦ ਆਪਣੇ ਆਪ ਨੂੰ ਪਰਖੋ। ਇਹ ਲੇਖਾ ਆਪਾਂ ਮਾਲਕ ਨੂੰ ਦੇਣਾ ਹੈ, ਕਿਸੇ ਵਾਸਤੇ ਨਹੀਂ ਆਪਾਂ ਅੰਮ੍ਰਿਤ ਛਕਣਾ ਕਿ ਉਹਨੂੰ ਦਿਖਾਉਣਾ ਹੈ ਜੀ, ਉਹਨੂੰ ਦਿਖਾਉਣਾ ਹੈ ਜੀ, ਮੈਂ ਅੰਮ੍ਰਿਤ ਛਕਾਂ, ਮੈਂ ਦਾੜ੍ਹਾ ਆ ਗਿਆ ਮੇਰੇ ਉੱਤੋਂ ਨੂੰ ਸ੍ਰੀ ਸਾਹਿਬ ਪਾ ਲਈ ਹੈ, ਮੈਂ ਗੁਰੂ ਵਾਲਾ ਬਣ ਗਿਆ। ਠੀਕ ਹੈ, ਇਹ ਇੱਕ ਸਿਧਾਂਤ ਹੈਗਾ, ਆਪਾਂ ਗੱਲ ਕਰਦੇ ਹਾਂ ਇਹਦੀ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਅਸਲ ਲੇਖਾ ਜਿਹੜਾ ਉਹ ਸਾਡਾ ਮਾਲਕ ਨੇ ਲੈਣਾ ਤੇ ਮਾਲਕ ਸਾਡਾ ਅੰਦਰ ਦੇਖਦਾ, ਕਦੇ ਬਾਹਰ ਨਹੀਂ ਦੇਖਦਾ। ਸੋ ਇਸ ਕਰਕੇ ਦੇਖੋ ਇਹਨਾਂ ਸਿਧਾਂਤਾਂ ਤੇ ਪੂਰੇ ਉਤਰਦੇ ਹੋ ਤੁਸੀਂ। ਸੋ ਪੰਜ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨ ਲੱਗਾ ਹਾਂ। ਜੇ ਇਹਨਾਂ ਪੰਜਾਂ 'ਚੋਂ ਪੂਰੇ ਹੋ ਤੁਸੀਂ, ਤੇ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਮੁਕਤ ਹੋ, ਤੁਸੀਂ ਆਪਣੇ ਗੁਰੂ ਦੇ ਸਭ ਤੋਂ ਪਿਆਰੇ ਨਿਆਰੇ ਸਿੱਖ ਹੋ, ਜਿਹੜਾ ਸਤਿਗੁਰਾਂ ਨੇ ਨਿਆਰਾ ਖਾਲਸਾ ਤਿਆਰ ਕੀਤਾ। ਅੰਮ੍ਰਿਤ ਪਿਆਰਿਓ ਕੀ ਹੈ ਸਾਡੀ ਜ਼ਿੰਦਗੀ 'ਚ? ਪਹਿਲਾਂ ਇੱਕ ਮਿੰਟ ਬੇਨਤੀ ਸੁਣ ਲਿਓ। ਅੰਮ੍ਰਿਤ ਸਾਡਾ ਇੱਕ ਸ਼ਿੰਗਾਰ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਦਿੱਤਾ ਹੈ। ਪੰਜ ਕਕਾਰ ਪਵਾ ਕੇ ਅੰਮ੍ਰਿਤ ਤੇ ਕੋਈ ਸ਼ੱਕ ਨਹੀਂ, ਅੰਮ੍ਰਿਤ ਪਹਿਲਾਂ ਵੀ ਉਹੀ ਸੀ, ਅੱਜ ਵੀ ਉਹੀ ਹੈ, ਕਿਉਂਕਿ ਅੰਮ੍ਰਿਤ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਤਿਆਰ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰਾ ਹੈ, ਪੰਜ ਪਿਆਰੇ ਤਿਆਰ ਬਰ ਤਿਆਰ ਨੇ, ਗੁਰਬਾਣੀ ਪੜ੍ਹੀ ਜਾ ਰਹੀ ਹੈ, ਨਿਤਨੇਮ ਦੀਆਂ ਬਾਣੀਆਂ ਪੜ੍ਹੀਆਂ ਜਾ ਰਹੀਆਂ ਨੇ, ਅੰਮ੍ਰਿਤ ਪੂਰਾ ਹੈ ਆਪਣੇ ਆਪ ਦੇ ਵਿੱਚ। ਅੰਮ੍ਰਿਤ ਤੇ ਕੋਈ ਸ਼ੱਕ ਨਹੀਂ ਹੈ। ਤੇ ਸ਼ੱਕ ਕਿਹਨਾਂ ਤੇ ਹੈ? ਜਿਹੜੇ ਸਾਡੇ ਵਰਗੇ ਲੋਕ ਨੇ। ਇਹ ਵੀਡੀਓ ਸਭ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਡੈਡੀਕੇਟ ਕਰ ਰਿਹਾ। ਇਹ ਮਤ ਸੁਣਿਓ, ਮੈਂ ਸਮਝਿਓ ਕਿ ਮੈਂ ਕਿਸੇ ਨੂੰ ਸੁਣਾ ਰਿਹਾ, ਕਿਉਂਕਿ ਮੈਂ ਵੀ ਅੰਮ੍ਰਿਤ ਛਕਿਆ ਹੋਇਆ। ਇਹ ਸਭ ਤੋਂ ਪਹਿਲਾਂ ਪੰਜ ਸਿਧਾਂਤ ਮੇਰੇ ਵਾਸਤੇ ਹੈ। ਜੇ ਮੈਂ ਨਹੀਂ ਪੂਰਾ ਉਤਰਦਾ ਤੇ ਮੈਂ ਵੀ ਫਿਰ ਇੱਕ ਸਮਝ ਲਓ ਵੱਲ ਨੂੰ ਵਿਖਾਵੇ ਦੇ ਵਿੱਚ ਹੀ ਹਾਂ, ਮੇਰੇ ਵਾਸਤੇ ਵੀ ਇਹ ਵਿਖਾਵਾ ਹੀ ਹੈ। ਸੋ ਇਸ ਕਰਕੇ ਅੰਮ੍ਰਿਤ ਕੀ ਹੈ? ਅੰਮ੍ਰਿਤ ਹੈ ਸਾਡਾ ਸ਼ਿੰਗਾਰ। ਅੰਮ੍ਰਿਤਧਾਰੀ, ਹੁਣ ਬੇਨਤੀ ਸੁਣਿਓ, ਅੰਮ੍ਰਿਤਧਾਰੀ ਦਿਖਣਾ ਇੱਕ ਸਾਡਾ ਸ਼ਿੰਗਾਰ ਹੈ ਤੇ ਅੰਮ੍ਰਿਤਧਾਰੀ ਬਣਨਾ ਇੱਕ ਸਾਡੀ ਤਪੱਸਿਆ ਹੈ। ਜੇ ਤੁਸੀਂ ਅੰਮ੍ਰਿਤਧਾਰੀ ਨਹੀਂ ਬਣੇ, ਸਿਰਫ ਸ਼ਿੰਗਾਰ ਕੀਤਾ ਹੋਇਆ ਹੈ, ਤੇ ਨਾਮ ਬਿਨਾ ਜੇਤਾ ਵਿਵਹਾਰ ਜਿਉ ਮਿਰਤਕ ਮਿਥਿਆ ਸ਼ਿੰਗਾਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇੰਨਾ ਸਖਤ ਬੋਲ ਹੈ ਨਾ, ਮਹਾਰਾਜ ਕਹਿੰਦੇ ਕੁਛ ਵੀ ਨਹੀਂ ਹੈ, ਮੁਰਦਾ ਸ਼ਿੰਗਾਰਿਆ ਹੋਇਆ ਬਸ, ਕੁਛ ਨਹੀਂ ਹੈ ਇਹਦੇ ਕੋਲ, ਸਿਰਫ ਇੱਕ ਬਾਹਰੀ ਵਿਖਾਵਾ ਆ। ਤੇ ਮਹਾਰਾਜ ਕਹਿੰਦੇ ਆ ਕਿ ਇਹ ਇੱਕ ਭਾਈ ਸਾਡੀ ਤਪੱਸਿਆ ਆ, ਇਹ ਇੱਕ ਸਾਡਾ ਸਿਧਾਂਤ ਹੈ, ਜਿਨ੍ਹਾਂ ਨੂੰ ਆਪਾਂ ਲੈ ਕੇ ਸਤਿਗੁਰਾਂ ਨੇ ਸਾਨੂੰ ਇਹ ਵਰਦੀ ਦਿੱਤੀ ਹੈ, ਤੇ ਉਹ ਵਰਦੀ ਦੇ ਅੰਦਰ ਵੀ ਪੂਰਾ ਸਿਪਾਹੀ ਹੋਵੇ ਨਾ ਪਾਉਣ ਵਾਲਾ। ਇਸੇ ਕਰਕੇ ਸੰਤ ਸਿਪਾਹੀ ਦੀ ਮਰਿਆਦਾ ਬਣਾਈ ਹੈ, ਸੰਤ ਨੂੰ ਸਿਪਾਹੀ ਬਣਾਇਆ ਵੀ ਪਹਿਲਾਂ ਸੰਤ ਬਣ। ਸੰਤ ਬਣਨਾ ਹੈ ਸਾਡੇ ਮਨ ਨੇ, ਸਿਪਾਹੀ ਬਣਨਾ ਹੈ ਸਾਡੇ ਤਨ ਨੇ। ਹੁਣ ਸਮਝਿਓ ਪੰਜ ਸਿਧਾਂਤ ਜਿਹੜੀ ਮੈਂ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਲੱਗਾ। ਸਭ ਤੋਂ ਪਹਿਲਾ ਸਿਧਾਂਤ, ਜੇ ਤੁਸੀਂ ਦੇਖੋ ਕਮਾਉਂਦੇ ਹੋ ਕੋਈ ਨਹੀਂ, ਹਰ ਅੰਮ੍ਰਿਤਧਾਰੀ ਸਿੱਖ, ਸਭ ਦੇ ਵਾਸਤੇ ਹੀ ਹੈ ਵੈਸੇ, ਪਰ ਵੀਡੀਓ ਡੈਡੀਕੇਟਡ ਹੁਣ ਅੰਮ੍ਰਿਤਧਾਰੀ ਸਿੱਖਾਂ ਨੂੰ ਹੈ। ਸਭ ਤੋਂ ਪਹਿਲਾਂ ਮੈਂ ਵੀ ਵਿੱਚ ਹੀ, ਹਰ ਅੰਮ੍ਰਿਤਧਾਰੀ ਸਿੱਖ ਜਿਹੜਾ ਹੈ, ਉਹਦੀ ਨਿਗਾਹ ਦੋ ਚੀਜ਼ਾਂ ਤੇ ਕਦੇ ਨਹੀਂ ਜਾਣੀ ਚਾਹੀਦੀ। ਦੋ ਚੀਜ਼ਾਂ ਦੇ ਉੱਤੇ।
ਕਿਹੜੀਆਂ ਦੋ ਚੀਜ਼ਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੋਵਾਂ ਚੀਜ਼ਾਂ ਬਾਰੇ ਦੱਸਦੀ ਹੈ। ਮਹਾਰਾਜ ਕਹਿੰਦੇ ਇੱਕ ਤੇ ਪਰਾਇਆ ਤਨ ਨਹੀਂ ਦੇਖਣਾ, ਇੱਕ ਪਰਾਇਆ ਧਨ ਨਹੀਂ ਦੇਖਣਾ ਕਿਸੇ ਦਾ। ਕਹਿਣ ਦਾ ਭਾਵ ਇਹ ਹੈ ਕਿ ਕਿਸੇ ਦਾ ਸਰੀਰ ਨਹੀਂ ਦੇਖਣਾ। ਇਹ ਬੀਬੀਆਂ ਵਾਸਤੇ ਵੀ ਹੈ, ਬੰਦਿਆਂ ਵਾਸਤੇ ਵੀ ਹੈ। ਬੀਬੀ ਨੇ ਕਿਸੇ ਬੰਦੇ ਦਾ ਸਰੀਰ ਨਹੀਂ ਦੇਖਣਾ ਤੇ ਬੰਦੇ ਨੇ ਕਿਸੇ ਬੀਬੀ ਦਾ ਨਹੀਂ ਦੇਖਣਾ। ਤੇ ਜੇ ਦੇਖਣਾ ਹੈ ਫਿਰ ਭਾਈ ਗੁਰਦਾਸ ਦਾ ਸ਼ਬਦ ਪੱਲੇ ਬੰਨ੍ਹ ਲਓ, ਦੇਖ ਪਰਾਈਆਂ ਚੰਗੀਆਂ ਸਭ ਮਾਵਾਂ ਭੈਣਾਂ ਧੀਆਂ ਜਾਣੇ। ਇਹ ਤੇ ਇੱਕ ਪੂਰੀ ਵੀਡੀਓ ਆਪਾਂ ਬਣਾਈ ਹੋਈ ਹੈ, ਤੁਸੀਂ ਦੇਖ ਲਿਓ ਵੀ ਇਸ ਤੋਂ ਕਿਵੇਂ ਬਚਣਾ ਹੈ ਆਪਾਂ। ਇਹ ਸਭ ਤੋਂ ਵੱਡਾ ਪਾਪ ਹੈ ਸਾਡਾ ਅੱਜ ਦੇ ਸਮੇਂ 'ਚ, ਸਭ ਤੋਂ ਵੱਡੀ ਕੁਰਹਿਤ। ਬਹੁਤ ਜ਼ਿਆਦਾ ਇਹਨੂੰ ਨਿੰਦਿਆ ਗਿਆ ਹੈ ਗੁਰਬਾਣੀ 'ਚ, ਦਸਮ ਗ੍ਰੰਥ ਦੇ ਵਿੱਚ ਤੇ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ। ਬਾਣੀ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਪਰਤ੍ਰੈ ਰੂਪ ਨਾ ਪੇਖੈ ਨੇਤਰ, ਪਰਾਏ ਸਰੀਰ ਨੂੰ ਦੇਖਣਾ ਹੀ ਨਹੀਂ ਇਹਨਾਂ ਨੇਤਰਾਂ ਨਾਲ। ਤੇ ਹੁਣ ਅੱਖਾਂ ਤੇ ਬੰਦ ਕਰ ਹੀ ਲੈਣੀਆਂ। ਤੇ ਫਿਰ ਭਾਈ ਗੁਰਦਾਸ ਨੇ ਸਾਨੂੰ ਤਰੀਕਾ ਦੱਸ ਦਿੱਤਾ ਇਹਨੂੰ ਖੋਲ੍ਹ ਕੇ, ਕਹਿੰਦੇ ਤੂੰ ਪਰਾਇਆ ਸਮਝ ਕੇ ਦੇਖ ਹੀ ਨਾ, ਤੂੰ ਸਭ ਨੂੰ ਆਪਣਾ ਸਮਝ ਕੇ ਦੇਖ, ਮਾਂ ਭੈਣ ਧੀ ਸਮਝ ਕੇ ਦੇਖ ਲੈ। ਬਾਣੀ ਨੇ ਪਰਾਏ ਤੋਂ ਮਨਾ ਕੀਤਾ, ਆਪਣੇ ਤੋਂ ਨਹੀਂ ਨਾ ਮਨਾ ਕੀਤਾ। ਤੂੰ ਆਪਣਾ ਸਮਝ ਕੇ ਦੇਖ ਤੇ ਆਪਣੇ 'ਚ ਇਹ ਰਿਸ਼ਤੇ ਕਾਇਮ ਕਰ ਲੈ, ਮਾਵਾਂ ਭੈਣਾਂ ਧੀਆਂ ਜਾਣੇ। ਤੇ ਦੂਸਰਾ ਆ ਕਿਸੇ ਦਾ ਧਨ, ਉਹਦੇ ਪ੍ਰਤੀ ਬਾਣੀ 'ਚ ਸ਼ਬਦ ਆਉਂਦਾ ਆ, ਰੁੱਖੀ ਮਿੱਸੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਪਰਾਈ ਚੋਪੜੀ ਦੇਖ, ਪਰਾਈ ਚੋਪੜੀ, ਪਰਾਈ ਚੋਪੜੀ 'ਚ ਸਭ ਕੁਝ ਆ ਜਾਂਦਾ ਹੈ। ਕਿਸੇ ਦਾ ਵੱਡਾ ਘਰ ਵੀ ਆ ਜਾਂਦਾ ਹੈ, ਵੱਡੀ ਗੱਡੀ ਵੀ ਆ ਜਾਂਦੀ ਹੈ, ਕਿਸੇ ਦੇ ਬੱਚੇ ਬਾਹਰ ਸੈੱਟ ਉਹ ਵੀ ਆ ਜਾਂਦਾ ਹੈ। ਮਹਾਰਾਜ ਕਹਿੰਦੇ ਆ ਕਿਸੇ ਦੇ ਵੱਲ ਵੇਖ ਕੇ ਆਪਣੇ ਮਨ ਨੂੰ ਨਹੀਂ ਤਰਸਾਉਣਾ। ਇਹ ਇੱਕ ਸਿੱਖ ਦਾ ਸਿਧਾਂਤ ਹੈ। ਸਿੱਖ ਨੇ ਦੋ ਚੀਜ਼ਾਂ ਨਹੀਂ ਦੇਖਣੀਆਂ, ਕਿਸੇ ਦਾ ਸਰੀਰ ਤੇ ਕਿਸੇ ਦਾ ਧਨ। ਜੇ ਇਹਨਾਂ ਦੋਨਾਂ ਚੀਜ਼ਾਂ ਚੋਂ ਬਚ ਗਿਆ, ਸਮਝ ਲਓ ਪਹਿਲੇ ਸਿਧਾਂਤ ਤੇ ਪੂਰਾ ਹੈ। ਜੇ ਨਹੀਂ ਬਚੇ ਤੇ ਪਿਆਰਿਓ ਫਿਰ ਵਿਖਾਵਾ ਹੀ ਜੇ, ਕੁਛ ਨਹੀਂ ਜੇ ਹੈਗਾ, ਕਿਉਂਕਿ ਅੰਦਰ ਦੀ ਖੇਡ ਹੈ, ਇਹਨਾਂ ਨੂੰ ਤੁਸੀਂ ਕੰਟਰੋਲ ਕਰਨਾ ਹੈ। ਦੁਨੀਆ ਦੀ ਕੋਈ ਤਾਕਤ ਇਹਨੂੰ ਕੰਟਰੋਲ ਨਹੀਂ ਕਰ ਸਕਦੀ, ਕੋਈ ਅਭਿਆਸ ਨਹੀਂ ਕੰਟਰੋਲ ਕਰ ਸਕਦਾ, ਇਹਨੂੰ ਤੁਸੀਂ ਖੁਦ ਕੰਟਰੋਲ 'ਚ ਰੱਖਣਾ ਆਪਣੇ ਆਪ। ਕੋਈ ਐਸਾ ਸ਼ੂ ਮੰਤਰ ਨਹੀਂ ਹੈ ਮੈਂ ਤੁਹਾਡੇ ਅੰਦਰ ਮਾਰ ਦਿਆਂਗਾ ਤੇ ਇਹ ਚੀਜ਼ਾਂ ਤੁਹਾਡੇ ਅੰਦਰੋਂ ਕੰਟਰੋਲ ਹੋ ਜਾਣਗੀਆਂ। ਇਹੀ ਸਾਡਾ ਸਿਧਾਂਤ ਹੈ, ਇਹੀ ਸਾਡੀ ਖੇਡ ਹੈ। ਇਸ ਖੇਡ ਨੂੰ ਜੇ ਚਲਾਉਣਾ ਸਹੀ ਤਰੀਕੇ ਨਾਲ ਤੇ ਤੁਹਾਨੂੰ ਇਹ ਰੂਲਸ ਜਿਹੜੇ ਆ ਫੋਲੋ ਕਰਨੇ ਪੈਣੇ ਆ, ਨਹੀਂ ਤੇ ਕੁਛ ਨਹੀਂ ਜੇ ਫਿਰ। ਕਰਨਾ ਤੇ ਬੜੀ ਦੂਰ ਦੀ ਗੱਲ ਹੈ, ਸੋਚਣਾ ਵੀ ਨਹੀਂ ਹੈਗਾ। ਸਿੱਧੀ ਗੱਲ ਹੈ, ਬਸ ਸੋਚੇ ਦੀ ਵੀ ਓਨੀ ਸਜ਼ਾ ਮਿਲਣੀ ਹੈ। ਸੋ ਪਰਾਇਆ ਤਨ ਬੀਬੀਆਂ ਵਾਸਤੇ ਵੀ, ਬੰਦਿਆਂ ਵਾਸਤੇ ਵੀ, ਤੇ ਪਰਾਇਆ ਧਨ, ਦੋ ਚੀਜ਼ਾਂ ਦੇ ਉੱਤੇ ਸਿੱਖ ਦੀ ਨਿਗਾਹ ਨਹੀਂ ਜਾਣੀ ਚਾਹੀਦੀ। ਦੇਖੇ ਜ਼ਰੂਰ ਪਰ ਨਜ਼ਰੀਆ ਬਦਲ ਕੇ ਦੇਖੇ। ਇਹਨਾਂ ਚੀਜ਼ਾਂ ਤੋਂ ਬਚਣਾ ਹੈ, ਦੋ ਚੀਜ਼ਾਂ। ਦੂਸਰਾ ਫਿਰ ਮੇਨ ਸਿਧਾਂਤ ਸਾਡੇ ਪੱਲੇ ਹੋਣਾ ਚਾਹੀਦਾ, ਹਰ ਗੁਰੂ ਦਾ ਸਿੱਖ ਅਭਿਆਸੀ ਹੋਵੇ। ਅਭਿਆਸ ਸਾਡੇ ਪੱਲੇ ਹੋਣਾ ਚਾਹੀਦਾ ਹੈ। ਸਿਰਫ ਆਪਾਂ ਕੀ ਕਰਦੇ, ਆਪਾਂ ਅੰਮ੍ਰਿਤ ਛਕ ਕੇ ਬਸ ਜੀ ਬਾਣਾ ਪਾ ਲਿਆ ਜੀ, ਆਪਾਂ ਪੰਜ ਕਕਾਰ ਪਹਿਨ ਲਏ ਜੀ, ਆਪਾਂ ਬਸ ਹੁਣ ਖਲਾਸੀ ਹੋ ਗਈ ਸਾਡੀ। ਉਹ ਪਿਆਰਿਓ, ਅਖੀਰਲੇ ਸਵਾਸ ਤੱਕ ਸਾਡਾ ਅਭਿਆਸ ਚੱਲਣਾ ਚਾਹੀਦਾ ਹੈ। ਜੇ ਨਹੀਂ ਯਕੀਨ ਤੇ ਫਿਰ ਪੜ੍ਹੋ ਗੁਰਬਾਣੀ ਨੂੰ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਏ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਏ। ਮਹਾਰਾਜ ਕਹਿੰਦੇ ਉੱਠਦਿਆਂ ਸਾਰ ਹੀ ਨਾਮ ਨੂੰ ਧਿਆਏ। ਬਾਣੀ ਗਾਉਣਾ ਬਾਅਦ ਚ ਹੈ, ਪਹਿਲਾਂ ਨਾਮ ਧਿਆਉਣਾ।
ਬਾਣੀ ਵੀ ਗਾਵੇ ਤੇ ਫਿਰ ਮਹਾਰਾਜ ਸਮਝਾਉਂਦੇ ਕਿ ਬਹਿੰਦਿਆਂ ਉੱਠਦਿਆਂ ਹਰਨਾਮ ਧਿਆਵੇ। ਜਦੋਂ ਵੀ ਕੰਮਕਾਰ ਦੇ ਵਿੱਚ ਵਿਚਰੇ, ਫਿਰ ਬਹਿੰਦਿਆਂ ਉੱਠਦਿਆਂ ਵੀ ਉਸ ਰੱਬ ਦੇ ਨਾਮ ਨੂੰ ਧਿਆਵੇ। ਅਭਿਆਸ ਸਾਡੇ ਪੱਲੇ ਹੋਣਾ ਚਾਹੀਦਾ ਹੈ। ਅਭਿਆਸ ਘਟ ਗਿਆ ਪਿਆਰੋ ਸਾਡਾ। ਤੁਸੀਂ ਕਿਸੇ ਤਰੀਕੇ ਨਾਲ ਵੀ ਕਰੋ, ਸ਼ੁਰੂਆਤ ਕਰੋ ਆਪਣੀ। ਮੈਂ ਨਹੀਂ ਕਹਿੰਦਾ ਕਿ ਤੁਸੀਂ ਸਿੱਧਾ ਧਿਆਨ ਮਾਰਗ ਤੇ ਚਲੇ ਜਾਓ, ਚੌਥੇ ਪਦ ਦੀ ਭਗਤੀ ਕਰ ਲਓ, ਨਹੀਂ ਇੰਨੀ ਡੂੰਘਾਈ 'ਚ ਜਾਇਆ ਜਾਂਦਾ ਤੇ ਗੁਰਬਾਣੀ ਨੂੰ ਪੜ੍ਹੋ, ਸਹਿਜ ਪਾਠ ਸ਼ੁਰੂ ਕਰ ਦਿਓ। ਉਹਨੂੰ ਸਿਰਫ ਪੜ੍ਹਨ ਤੱਕ ਸੀਮਤ ਨਾ ਰਹੋ, ਉਹਨੂੰ ਵਿਚਾਰੋ, ਜੀਵਨ ਜਾਚ ਸਿੱਖੋ ਗੁਰਬਾਣੀ ਦੇ ਵਿੱਚੋਂ। ਕਿਸੇ ਤਰੀਕੇ ਨਾਲ ਵੀ ਸੱਚੀ ਸੰਗਤ ਕਰੋ, ਅਕੱਥ ਕਥਾ ਸੁਣੋ, ਗੁਰਬਾਣੀ ਦੀ ਕਥਾ ਸੁਣੋ, ਸੱਚੀ ਸੰਗਤ ਕਰੋ ਜਿੱਥੇ ਸਾਨੂੰ ਨਾਮ ਸੱਚ ਦਾ ਭੇਦ ਦਿੱਤਾ ਜਾਂਦਾ ਹੈ। ਇਹ ਚੀਜ਼ਾਂ ਸਮਝੋ। ਅੰਮ੍ਰਿਤਧਾਰੀ ਸਿੱਖ ਇਹ ਕੰਮ ਨੂੰ, ਉਹਨੂੰ ਇਹਦਾ ਰੋਜ਼ ਦਾ ਅਭਿਆਸ ਹੋਣਾ ਚਾਹੀਦਾ ਹੈ। ਸਵੇਰੇ 2-3 ਘੰਟੇ ਉਹਦਾ ਪੱਕਾ ਨਿਤਨੇਮ ਹੋਣਾ ਚਾਹੀਦਾ ਹੈ। ਜਿਹੜੀਆਂ ਉਹਨੂੰ 5 ਬਾਣੀਆਂ ਦਿੱਤੀਆਂ ਨੇ, ਉਹਨਾਂ ਨੂੰ ਵੀ ਸਿਰਫ ਪੜ੍ਹਨ ਤੱਕ ਸੀਮਤ ਨਾ ਰਵੇ, ਉਹਨਾਂ ਨੂੰ ਕਮਾਵੇ, ਅਭਿਆਸ ਕਰੇ, ਧਿਆਨ ਮਾਰਗ ਤੇ ਚੱਲੇ, ਸੱਚੇ ਨਾਮ ਨੂੰ ਧਿਆਉਣ ਦਾ ਭੇਤ ਲਵੇ ਸੰਗਤ ਦੇ ਵਿੱਚੋਂ, ਕਿਵੇਂ ਨਾਮ ਨੂੰ ਧਿਆਉਣਾ ਹੈ ਉਹਦਾ ਅਭਿਆਸ ਕਰੇ ਵੱਧ ਤੋਂ ਵੱਧ। ਕਿਉਂਕਿ ਜੇ ਅਭਿਆਸ ਪੱਲੇ ਨਹੀਂ ਹੋਏਗਾ ਨਾ ਪਿਆਰਿਓ, ਤੇ ਦੁਨੀਆ ਦੀ ਕੋਈ ਤਾਕਤ ਤੁਹਾਡੇ ਮਨ ਨੂੰ ਨਹੀਂ ਟਿਕਾ ਸਕਦੀ। ਗੱਲਾਂ ਦੇ ਨਾਲ ਥੋੜ੍ਹੀ ਮਨ ਟਿਕ ਜਾਣਾ। ਅਭਿਆਸ ਇਸ ਕਰਕੇ ਕਰਨਾ ਹੈ ਕਿ ਸਾਡੇ ਮਨ ਦੇ ਉੱਤੇ ਸਾਡਾ ਕਾਬੂ ਬਣਿਆ ਰਵੇ। ਅਭਿਆਸ ਸਾਡਾ ਅੰਦਰੋਂ ਸਾਡਾ ਜੀਵਨ ਬਣਾਉਂਦਾ ਹੈ, ਸਾਡੇ ਮਨ ਨੂੰ ਅੰਦਰੋਂ ਮਾਂਜਦਾ ਹੈ, ਸਾਨੂੰ ਸੰਤ ਬਣਾਉਂਦਾ ਹੈ ਅੰਦਰੋਂ। ਉਹੀ ਸੰਤ ਫਿਰ ਸਿਪਾਹੀ ਬਣਦਾ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਰਿਆਦਾ ਬਣਾਈ ਹੈ। ਅਭਿਆਸੀ ਹੋਣਾ ਚਾਹੀਦਾ ਹੈ, ਅਭਿਆਸ ਸਭ ਦੇ ਪੱਲੇ ਹੋਣਾ ਚਾਹੀਦਾ ਹੈ, ਇਹ ਮੇਨ ਚੀਜ਼ ਹੈ ਪਿਆਰਿਓ। ਤੀਸਰਾ ਫਿਰ ਸਿਧਾਂਤ ਇਹ ਹੈ, ਜੇ ਆਪਾਂ ਅਭਿਆਸ ਨਹੀਂ ਕਰਦੇ ਤਾਂ ਦੂਸਰਾ ਹੋ ਗਿਆ, ਇਹ ਵੀ ਫਿਰ ਵਿਖਾਵੇ 'ਚ ਆ ਜਾਣਾ ਤੁਹਾਡਾ ਅੰਮ੍ਰਿਤ ਵੀ। ਤੀਸਰਾ ਫਿਰ ਹਰ ਅੰਮ੍ਰਿਤਧਾਰੀ ਸਿੱਖ ਨੂੰ, ਖਾਲਸੇ ਨੂੰ ਇਸ ਪੰਕਤੀ ਨੂੰ ਨੋਟ ਕਰ ਲਓ, ਇਹ ਪੰਕਤੀ ਪੱਲੇ ਬੰਨ੍ਹ ਲਓ ਪਿਆਰਿਓ ਆਪਣੇ, ਇਹਨੂੰ ਯਾਦ ਕਰ ਲਿਓ। ਮੈਂ ਪੰਕਤੀ ਬੋਲਣ ਲੱਗਾ ਜੇ ਧਿਆਨ ਨਾਲ ਸੁਣਿਓ। ਖਾਲਸਾ ਖਾਸ ਕਹਾਵੈ ਸੋਈ, ਜਾ ਕੇ ਹਿਰਦੇ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਮਹਾਰਾਜ ਕਹਿੰਦੇ ਉਹ ਖਾਲਸਾ ਖਾਸ ਹੈ, ਕਿਹੜਾ? ਜਾ ਕੇ ਹਿਰਦੇ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ। ਦੋ ਚੀਜ਼ਾਂ ਨਹੀਂ ਕਹਿੰਦੇ ਖਾਲਸੇ ਦੇ ਵਿੱਚ ਹੋਣੀਆਂ ਚਾਹੀਦੀਆਂ, ਇੱਕ ਭਰਮ ਤੇ ਇੱਕ ਭੇਖ। ਇੱਕ ਤੇ ਭੇਖੀ ਨਹੀਂ ਬਣਨਾ। ਭੇਖੀ ਦਾ ਮਤਲਬ ਉਹੀ ਆ ਗਿਆ ਵੀ ਵਿਖਾਵਾ ਨਾ ਹੋਵੇ। ਭੇਖ ਦਿਖਾਏ ਜਗਤ ਕੋ ਲੋਗਣ ਕੋ ਬਸ ਕੀਨ, ਅੰਤ ਕਾਲ ਕਾਟੀ ਕਟਿਓ ਬਾਸ ਨਰਕ ਮੋ ਲੀਨ। ਜਿੱਦਾਂ ਦੇ ਤੁਸੀਂ ਬਾਹਰੋਂ ਦਿਖਦੇ ਪਏ ਹੋ, ਇਦਾਂ ਦੇ ਤੁਸੀਂ ਅੰਦਰੋਂ ਵੀ ਹੋਣਾ ਚਾਹੀਦੇ ਹੋ। ਬਾਹਰੀ ਵਿਖਾਵਾ ਨਹੀਂ ਹੋਣਾ ਚਾਹੀਦਾ ਖਾਲਸੇ ਵਿੱਚ, ਤੇ ਦੂਜਾ ਭਰਮ ਨਹੀਂ ਹੋਣਾ ਚਾਹੀਦਾ ਖਾਲਸੇ ਕੋਲ। ਹੋ ਪਿਆਰਿਓ, ਆਪਾਂ ਤੇ ਸਾਰੇ ਭਰਮ 'ਚ ਤੁਰੇ ਫਿਰਦੇ ਹਾਂ। ਮੈਂ ਬੜੇ ਐਸੇ ਅੰਮ੍ਰਿਤਧਾਰੀ ਸਿੱਖਾਂ ਨੂੰ ਦੇਖਿਆ ਜਿਨ੍ਹਾਂ ਦੇ ਮੂੰਹੋਂ ਇਹ ਲਫ਼ਜ਼ ਨਿਕਲੇ ਨੇ, ਪਤਾ ਨਹੀਂ ਰੱਬ ਹੈ ਕਿ ਨਹੀਂ। ਇਹ ਭਰਮ ਹੈ। ਭਰਮ ਕਿਹਨੂੰ ਕਿਹਾ ਜਾਂਦਾ ਭਲਾ? ਵੀ ਜਿਹੜੀ ਚੀਜ਼ ਹੋਵੇ ਉਹਦੇ ਪ੍ਰਤੀ ਭਰਮ ਪਾਲ ਕੇ ਬਹਿ ਜਾਓ ਕਿ ਪਤਾ ਨਹੀਂ ਹੈ ਕਿ ਨਹੀਂ। ਗੁਰਮਤਿ ਭਰਮ ਇਸ ਚੀਜ਼ ਨੂੰ ਕਹਿੰਦੀ ਹੈ। ਜਿਸ ਰੱਬ ਦੇ ਵਿੱਚ ਬੈਠੇ ਆ, ਜਿਹੜਾ ਰੱਬ ਸਾਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ, ਉਹ ਭਾਈ ਤੂੰ ਉਹਦੇ ਪ੍ਰਤੀ ਕਹੀ ਜਾ ਰਿਹਾ ਕਿ ਰੱਬ ਹੈ ਨਹੀਂ ਹੈ।
ਤੈਨੂੰ ਨਹੀਂ ਰੱਬ ਦਿਖਦਾ, ਤੂੰ ਗੁਰੂ ਤੇ ਆਪਣੇ ਯਕੀਨ ਕਰ। ਤੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ ਪੰਜ ਪਿਆਰਿਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਹਿ ਦਿੱਤਾ ਹੈ, ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਹੈ, ਜੋ ਠਾਕੁਰ ਸਦ ਸਦਾ ਹਜੂਰੇ, ਸਦ ਸਦਾ, ਜਿਹੜਾ ਸਦਾ ਹੀ ਤੇਰੇ ਹਜੂਰ ਰਹਿੰਦਾ ਪਰਮਾਤਮਾ, ਤਾ ਕੋ ਅੰਧਾ ਜਾਣਤ ਦੂਰੇ। ਜਦੋਂ ਤੇਰੇ ਗੁਰੂ ਦਾ ਤੈਨੂੰ ਹੁਕਮ ਹੀ ਹੋ ਗਿਆ ਵੀ ਪਰਮੇਸ਼ਰ ਦੇ ਵਿੱਚ ਬੈਠਾ ਤੂੰ, ਉਸ ਤੋਂ ਇਲਾਵਾ ਦੂਜਾ ਹੈ ਹੀ ਕੋਈ ਨਹੀਂ ਹੈ। ਜਦੋਂ ਸਾਡੇ ਗੁਰੂ ਨੇ ਸਾਨੂੰ ਹੁਕਮ ਹੀ ਕਰ ਦਿੱਤਾ ਵੀ ਉਹ ਸਦਾ ਹੀ ਸਾਡੇ ਹਜ਼ੂਰ ਹੈ, ਤੇ ਫਿਰ ਉੱਥੇ ਭਰਮ ਕਿੱਥੋਂ ਆ ਗਿਆ ਸਾਡੇ ਮਨ 'ਚ? ਇਹਦਾ ਮਤਲਬ ਅਸੀਂ ਆਪਣੇ ਗੁਰੂ ਤੇ ਸ਼ੱਕ ਕਰ ਰਹੇ ਹਾਂ। ਮਹਾਰਾਜ ਕਹਿੰਦੇ ਦੋ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਜੇ ਨਾ ਹੋਣਗੀਆਂ ਕਹਿੰਦੇ ਖਾਸ ਖਾਲਸਾ ਵਾ, ਖਾਸ ਖਾਲਸੇ ਬਣਨਾ ਹੈ ਆਪਾਂ। ਭਰਮ ਭੇਖ ਤੇ ਰਹੇ ਨਿਆਰਾ, ਇੱਕ ਭਰਮ ਨਾ ਹੋਵੇ ਤੇ ਇੱਕ ਭੇਖੀ ਨਾ ਹੋਵੇ। ਤੀਸਰਾ ਸਿਧਾਂਤ ਹੈ, ਜੇ ਦੋ ਹੋਰ ਆਪਾਂ ਕਰਨੇ ਆ, ਜੇ ਇਹਨਾਂ ਦੋਨਾਂ ਇਹ ਪੰਕਤੀ ਤੇ ਆਪਾਂ ਨਹੀਂ ਅਮਲ ਕਰਦੇ ਪਿਆਰਿਓ, ਆਪਾਂ ਸਿਰਫ ਭੇਖੀ ਆ, ਸਾਡੇ ਪੱਲੇ ਕੁਛ ਨਹੀਂ ਹੈਗਾ। ਮਾਫ ਕਰਨਾ, ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਲਫ਼ਜ਼ ਥੋੜੇ ਅੱਜ ਕੀ ਕੌੜੇ ਹੋਣਗੇ। ਇਹ ਪਹਿਲਾਂ ਮੇਰੇ ਵਾਸਤੇ, ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਮੈਂ ਪਹਿਲਾਂ ਆਪਣੇ ਆਪ ਨੂੰ ਕਹਿ ਰਿਹਾ। ਕਾਹਤੋਂ ਭਰਮ ਚ ਰਹਿੰਦੇ ਆਪਾਂ? ਗੁਰਬਾਣੀ ਤੇ ਯਕੀਨ ਨਹੀਂ ਹੈ। ਜੇ ਗੁਰੂ ਨੇ ਕਹਿ ਦਿੱਤਾ ਹੈ ਤੇ ਸੱਤ ਸੱਤ ਕਰਕੇ ਮੰਨੋ, ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣੋ ਗੁਰਸਿੱਖੋ। ਤੁਹਾਨੂੰ ਗੁਰੂ ਨੇ ਕਹਿ ਦਿੱਤਾ ਹੈ ਵੀ ਹਰ ਇੱਕ ਲਫ਼ਜ਼ ਨੂੰ ਸੱਚ ਸੱਚ ਕਰਕੇ ਮੰਨਿਓ। ਗਾਵੇ ਕੋ ਜਾਪੈ ਦਿਸੇ ਦੂਰ, ਗਾਵੇ ਕੋ ਵੇਖੇ ਹਾਦਰਾ ਹਦੂਰ। ਉਹ ਤੇ ਹਾਦਰਾ ਹਦੂਰ ਹੈ ਤੁਹਾਡੇ। ਸਦਾ ਨਿਕਟ ਨਿਕਟ ਹਰ ਜਾਣ, ਸੋ ਦਾਸ ਦਰਗਹਿ ਪ੍ਰਵਾਨ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਬਾਰ ਬਾਰ ਨੇੜੇ, ਬਾਰ ਬਾਰ ਨੇੜੇ, ਸਦ ਹੀ ਨੇੜੇ, ਦੂਰ ਨਾ ਜਾਣੋ। ਇਹ ਮਨ ਮਤ ਜਾਣੋ ਹਰ ਦੂਰ ਹੈ, ਸਦਾ ਵੇਖ ਹਦੂਰ। ਕਿੰਨੇ ਲਫ਼ਜ਼ ਨੇ ਬਾਣੀ 'ਚ ਜਿੱਥੇ ਮਹਾਰਾਜ ਨੇ ਕਿਹਾ ਵੀ ਰੱਬ ਤੇਰੇ ਹਰ ਵਕਤ ਨੇੜੇ ਹੈ। ਜਦੋਂ ਗੁਰੂ ਨੇ ਕਹਿ ਤਾ ਨੇੜੇ ਹੈ, ਫਿਰ ਭਰਮ ਆਉਣਾ ਹੀ ਨਹੀਂ ਚਾਹੀਦਾ ਮਨ 'ਚ। ਫਿਰ ਉਸੇ ਵਕਤ ਸੱਚ ਮੰਨ ਲਓ ਕਿ ਰੱਬ ਮੇਰੇ ਹਰ ਵਕਤ ਨੇੜੇ ਹੈ, ਭਾਵੇਂ ਅਜੇ ਦਿਖਿਆ ਭਾਵੇਂ ਨਹੀਂ ਦਿਖਿਆ। ਤੇ ਜਿੱਦਣ ਇਸ ਸ਼ਬਦ ਤੇ ਯਕੀਨ ਆ ਗਿਆ ਨਾ ਉਹ ਨੇੜੇ ਹੈ, ਫਿਰ ਉਹ ਦਿਖਾ ਵੀ ਦਊਗਾ ਕਿ ਮੈਂ ਵਾਕਈ ਨੇੜੇ ਆ ਤੇਰੇ। ਪਹਿਲਾਂ ਯਕੀਨ ਤੇ ਕਰੋ ਭਾਈ। ਇਹ ਤੀਸਰੀ ਸਿਧਾਂਤ ਤੇ ਪੰਕਤੀ ਨੋਟ ਕਰ ਲਿਓ। ਖਾਲਸਾ ਖਾਸ ਕਹਾਵੈ ਸੋਈ, ਜਾ ਕੇ ਹਿਰਦੇ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਚੌਥੀ ਮਰਿਆਦਾ ਆਹ ਦੇਖੋ ਪਿਆਰਿਓ, ਹਰ ਅੰਮ੍ਰਿਤਧਾਰੀ ਸਿੱਖ ਕੋਲ ਆਹ ਕਿਤਾਬ ਹੋਣੀ ਚਾਹੀਦੀ ਹੈ, ਸਿੱਖ ਰਹਿਤ ਮਰਿਆਦਾ। ਮੈਂ ਇਹ ਕਿਤਾਬ ਪੜ੍ਹੀ ਹੈ, ਮੈਂ ਤਕਰੀਬਨ ਉਹੀ ਕਿਤਾਬ ਤੁਹਾਨੂੰ ਦੱਸਦਾ ਜਿਹੜੀ ਖੁਦ ਪੜ੍ਹੀ ਹੋਵੇ। 32 ਪੰਨਿਆਂ ਦੀ ਇਹ ਕਿਤਾਬ ਹੈ, ਸਿੱਖ ਰਹਿਤ ਮਰਿਆਦਾ, ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਕਿਤਾਬ ਹੈ। ਹਰ ਸਿੱਖ ਕੋਲੇ ਹੋਣੀ ਚਾਹੀਦੀ ਹੈ। ਇਹਦੇ ਵਿੱਚ ਬੜਾ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ। ਬੜੀਆਂ ਸੋਹਣੀਆਂ ਚੀਜ਼ਾਂ ਬੜੇ ਸੋਹਣੇ ਤਰੀਕੇ ਨਾਲ ਸਮਝਾਈਆਂ ਨੇ। ਇਹਦੇ ਵਿੱਚ ਬਹੁਤ ਕੁਝ ਆਏਗਾ।
ਇਹ ਕਿਤਾਬ ਪੜ੍ਹ ਲਓ 32 ਪੰਨਿਆਂ ਦੀ। ਇਸ ਕਿਤਾਬ ਦੇ ਅਕੋਰਡਿੰਗ ਤੁਹਾਨੂੰ ਚੱਲਣਾ ਪਏਗਾ। ਇਹ ਤੁਹਾਡੀ ਬਾਹਰੀ ਮਰਿਆਦਾ ਵਾ। ਅੰਦਰ ਦੀ ਮਰਿਆਦਾ ਗੁਰਬਾਣੀ ਦੇ ਵਿੱਚ ਲਿਖੀ ਹੈ, ਤੁਹਾਡੇ ਬਾਹਰੀ ਸਾਰੀ ਮਰਿਆਦਾ ਵਿੱਚ ਲਿਖੀ ਹੈ। ਇਹਦੇ ਵਿੱਚ ਪਹਿਲਾ ਸਿਧਾਂਤ ਤੁਹਾਨੂੰ ਦੱਸਿਆ ਜਾਏਗਾ ਕਿ ਹਰ ਸਿੱਖ ਇੱਕ ਰੱਬ ਦੀ ਭਗਤੀ ਕਰੇ। ਬਹੁਤੇ ਲੋਕ ਕਦੀ ਕਿਤੇ ਕਿਸੇ ਨੂੰ ਮੰਨਦੇ ਆ, ਕਦੀ ਕਿਸੇ ਨੂੰ, ਇੱਕ ਰੱਬ ਦੀ ਭਗਤੀ ਕਰੇ। ਅਸੀਂ ਬਹੁਤ ਵੀਡੀਓ ਇਸ ਚੀਜ਼ ਦੇ ਉੱਤੇ ਬਣਾਈਆਂ ਨੇ ਕਿ ਰੱਬ ਅਸਲ 'ਚ ਹੈ ਕੌਣ ਹੈ। ਉਹ ਵੀਡੀਓ ਦੇਖ ਲਿਓ ਧਿਆਨ ਨਾਲ। ਇੱਕ ਅਕਾਲ ਪੁਰਖ ਦੀ ਭਗਤੀ ਕਰਨੀ ਹੈ ਇੱਕ ਸਿੱਖ ਨੇ ਬਸ, ਉਸ ਤੋਂ ਇਲਾਵਾ ਨਹੀਂ ਕਿਸੇ ਦੀ ਵੀ। ਕੜਾਹ ਪ੍ਰਸ਼ਾਦ ਬਾਰੇ ਮਰਿਆਦਾ, ਗੁਰਬਾਣੀ ਦੇ ਦਰਸ਼ਨ ਕਿਵੇਂ ਕਰਨੇ ਆ। ਆਪਾਂ ਇਹ ਸਮਝਦੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੇਖ ਲਿਆ, ਮੇਰੇ ਦਰਸ਼ਨ ਹੋ ਗਏ। ਸਿੱਖ ਰਹਿਤ ਮਰਿਆਦਾ ਨਹੀਂ ਮੰਨਦੀ ਇਸ ਚੀਜ਼ ਨੂੰ। ਸਿੱਖ ਰਹਿਤ ਮਰਿਆਦਾ 'ਚ ਇੱਥੋਂ ਤੱਕ ਲਿਖਿਆ, ਕਹਿੰਦੇ ਆ ਕਿ ਸੰਗਤ 'ਚ ਬੈਠ ਕੇ ਗੁਰਬਾਣੀ ਨੂੰ ਸੁਣਨਾ ਹੀ ਗੁਰਬਾਣੀ ਦੇ ਦਰਸ਼ਨ ਹੈ। ਉਹ ਕਹਿੰਦੇ ਇਹ ਕੋਈ ਸਰੀਰ ਥੋੜ੍ਹੀ ਹੈ, ਅੱਖਰਾਂ ਦੇ ਦਰਸ਼ਨ ਕਿਵੇਂ ਹੁੰਦੇ ਆ? ਕਹਿੰਦੇ ਅੱਖਰੀ ਦਰਸ਼ਨ ਕਰਨ ਵਾਸਤੇ ਤੁਹਾਨੂੰ ਅੱਖਰਾਂ ਨੂੰ ਸੁਣਨਾ ਪਏਗਾ, ਗੁਰਬਾਣੀ ਨੂੰ ਸੁਣਨਾ ਹੀ ਗੁਰਬਾਣੀ ਦੇ ਦਰਸ਼ਨ ਹੈ। ਕਹਿਣ ਤੋਂ ਭਾਵ ਕਿ ਜਦੋਂ ਤੁਸੀਂ ਗੁਰਬਾਣੀ 'ਚ ਧਿਆਨ ਦਿਓਗੇ, ਉਹੀ ਗੁਰਬਾਣੀ ਦੇ ਦਰਸ਼ਨ ਹੈ। ਇੱਥੇ ਸਾਡੇ ਦਰਸ਼ਨਾਂ ਦੀ ਡੈਫੀਨੇਸ਼ਨ ਵੀ ਬਦਲ ਦੇਣੀ ਹੈ। ਤਨਖਾਹੀਆ ਕੌਣ ਹੈ, ਚਾਰ ਕੁਰਹਿਤਾਂ ਕਿਹੜੀਆਂ ਨੇ ਜਿਨ੍ਹਾਂ ਤੋਂ ਆਪਾਂ ਬਚਣਾ ਹੈ, ਅਖੰਡ ਪਾਠ ਸਾਹਿਬ ਦੀ ਮਰਿਆਦਾ ਕੀ ਹੈ। ਆਪਾਂ ਫਟ ਕਹਿ ਦਿੰਦੇ ਆ ਕਿ ਸਾਡੇ ਘਰ ਅਖੰਡ ਪਾਠ ਸਾਹਿਬ ਰੱਖ ਦਿਓ, ਭਾਈ ਆਹ ਪੜ੍ਹ ਲਿਓ ਪਹਿਲਾਂ ਰਹਿਤ ਮਰਿਆਦਾ ਵੀ ਅਸਲ ਦੇ ਵਿੱਚ ਅਖੰਡ ਪਾਠ ਕਿਵੇਂ ਰੱਖਿਆ ਜਾਂਦਾ ਹੈ, ਕੀ ਕਰਨਾ ਹੈ ਅਖੰਡ ਪਾਠ ਦੇ ਵੇਲੇ, ਕਿਵੇਂ ਬਾਣੀ ਨੂੰ ਸੁਣਨਾ ਆ। ਤੇ ਇਹਦੇ ਵਿੱਚ ਮੇਨ ਤੁਹਾਨੂੰ ਫਿਰ ਇਹ ਵੀ ਚੀਜ਼ ਨਿਕਲੇਗੀ, ਹਰ ਗੁਰੂ ਦਾ ਸਿੱਖ ਜਿਹੜਾ ਉਹ ਕਿਰਤੀ ਹੋਵੇ। ਕਿਰਤ ਕਰਨੀ ਹੈ ਪਿਆਰਿਓ, ਕਿਸੇ ਦਾ ਹੱਕ ਨਹੀਂ ਖਾਣਾ, ਆਪਣੀ ਦਸਾਂ ਨਹੁੰਆਂ ਦੀ ਮਿਹਨਤ ਦੀ ਕਮਾਈ ਕਰਕੇ ਆਪਣਾ ਢਿੱਡ ਪਾਲਣਾ ਹੈ। ਖਾਸ ਕਰ ਜਿਹੜੇ ਕਮਾਉਣ ਵਾਲੇ ਲੋਕ ਨੇ, ਜਿਹੜੇ ਚਲੋ ਰਿਟਾਇਰ ਹੋ ਕੇ ਬਹਿ ਗਏ ਉਹ ਤਾਂ ਅਲੱਗ ਚੀਜ਼ ਹੈ, ਜਿਹੜੇ ਕਮਾਉਣ ਵਾਲੇ ਗੁਰੂ ਦੇ ਪਿਆਰੇ ਸਿੱਖ ਨੇ, ਭਾਈ ਇਹ ਸਿਧਾਂਤਾਂ ਤੇ ਸਾਨੂੰ ਚੱਲਣਾ ਪੈਣਾ ਆ। ਇਹ ਚੌਥਾ ਸਿਧਾਂਤ ਹੈ। ਸਿੱਧਾ ਸਿੱਧਾ ਮੈਂ ਤੁਹਾਨੂੰ ਕਹਿ ਦਿੱਤਾ ਕਿਉਂਕਿ ਇੰਨਾ ਟਾਈਮ ਨਹੀਂ ਹੈਗਾ ਵੀ ਤੁਹਾਨੂੰ ਹੁਣ 32 ਪੇਜ ਮੈਂ ਪੜ੍ਹ ਕੇ ਸੁਣਾਵਾਂ, ਇਹਨੂੰ ਆਪ ਪੜ੍ਹ ਲਿਓ ਤੇ ਕੋਸ਼ਿਸ਼ ਕਰੋ ਇਹ 'ਚ ਮ੍ਰਿਤਕ ਸੰਸਕਾਰ, ਵਿਆਹ ਦੇ ਸੰਸਕਾਰ, ਜਨਮ ਦਾ ਸੰਸਕਾਰ, ਸਾਰਾ ਕੁਝ ਇਹਦੇ 'ਚ ਲਿਖਿਆ ਹੋਇਆ ਕਿ ਕਿਵੇਂ ਕਿਵੇਂ ਆਪਾਂ ਕਰਨਾ ਹੈ। ਦੇਖੋ, ਇਹਨਾਂ ਪਖੰਡਾਂ ਚੋਂ ਬਾਹਰ ਨਿਕਲੋ। ਬੜੇ ਸੁਚੱਜੇ ਸਿੱਖਾਂ ਨੇ ਇਹ ਕਿਤਾਬਾਂ ਲਿਖੀਆਂ ਨੇ, ਸਾਨੂੰ ਗਿਆਨ ਦਿੱਤਾ ਜਿਹਦੇ ਵਿੱਚ ਚੜ੍ਹਦੀ ਕਲਾ ਵਾਲਿਆਂ ਨੇ। ਤੇ ਫਿਰ ਪੰਜਵਾਂ ਸਿਧਾਂਤ ਇਹ ਆ ਜਾਂਦਾ ਹੈ ਕਿ ਗੁਰੂ ਦਾ ਸਿੱਖ ਦੋ ਚੀਜ਼ਾਂ ਨੂੰ ਕਦੇ ਬਰਦਾਸ਼ਤ ਨਾ ਕਰੇ। ਦੋ ਚੀਜ਼ਾਂ ਨੂੰ ਬਰਦਾਸ਼ਤ ਤੇ ਕਰਨ ਵਾਲੀਆਂ ਹੋਰ ਵੀ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਨਹੀਂ ਬਰਦਾਸ਼ਤ ਕਰਨਾ, ਪਰ ਇਹ ਤੇ ਬਿਲਕੁਲ ਨਾ ਨਾ ਕਰੇ। ਕਿਹੜੀਆਂ ਚੀਜ਼ਾਂ ਬਰਦਾਸ਼ਤ ਨਾ ਕਰੇ? ਇੱਕ ਤੇ ਗੁਰੂ ਦੀ ਬੇਅਦਬੀ ਹੁੰਦੀ ਬਰਦਾਸ਼ਤ ਨਾ ਕਰੇ ਤੇ ਦੂਜਾ ਕਿਸੇ ਧੀ ਭੈਣ ਦੀ ਬੇਅਦਬੀ ਹੁੰਦੀ ਬਰਦਾਸ਼ਤ ਨਾ ਕਰੇ। ਜਦੋਂ ਪਤਾ ਲੱਗ ਗਿਆ ਵੀ ਕਿਸੇ ਧੀ ਭੈਣ ਦੀ ਪੱਤ ਲੁੱਟੀ ਜਾ ਰਹੀ ਹੈ, ਇੱਜ਼ਤ ਲੁੱਟੀ ਜਾ ਰਹੀ ਹੈ, ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਗੁਰੂ ਦੇ ਸਿੱਖਾਂ ਨੇ ਕਿਵੇਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ। ਨਹੀਂ ਦੇਖਣਾ ਇਹਨਾਂ ਨੇਤਰਾਂ ਦੇ ਨਾਲ, ਕਿਉਂਕਿ ਜੇ ਸਿਧਾਂਤ ਇਹ ਹੈ ਕਿ ਦੇਖ ਪਰਾਈਆਂ ਚੰਗੀਆਂ ਸਭ ਮਾਵਾਂ ਭੈਣਾਂ ਧੀਆਂ ਜਾਣੇ, ਫਿਰ ਉੱਥੇ ਤੇਰਾ ਫਰਜ਼ ਹੈ, ਤੇਰੀ ਸਾਰੀਆਂ ਹੀ ਮਾਵਾਂ ਭੈਣਾਂ ਧੀਆਂ ਨੇ ਤੇਰੇ ਵਾਸਤੇ, ਫਿਰ ਉੱਥੇ ਪਰਾਈ ਤੇ ਹੈ ਹੀ ਕੋਈ ਨਹੀਂ। ਫਿਰ ਕੀ ਗੱਲ, ਆਪਣੀ ਮਾਂ ਭੈਣ ਧੀ ਨੂੰ ਬਚਾਏਗਾ ਨਹੀਂ ਉੱਥੇ? ਕਿਉਂਕਿ ਗੁਰੂ ਦੇ ਸਿੱਖ ਦੇ ਵਾਸਤੇ ਤੇ ਇਹੀ ਹੁਕਮ ਹੈ ਨਾ।
ਤੇ ਦੂਸਰਾ ਫਿਰ ਆਪਣੇ ਗੁਰੂ ਦੀ ਬੇਅਦਬੀ, ਕੋਈ ਗੁਰੂ ਦੀ ਨਿੰਦਿਆ ਨਾ ਕਰੇ, ਉਹ ਬਰਦਾਸ਼ਤ ਨਹੀਂ ਕਰਨੀ ਹੈਗੀ। ਉਹਦਾ ਫਿਰ ਹੱਲ ਇੱਕੋ ਹੀ, ਉਹ ਤੁਹਾਨੂੰ ਪਤਾ ਹੀ ਹੈ ਕੀ ਕਰਨਾ ਫਿਰ ਆਪਾਂ। ਉਹ ਤੇ ਇੱਕੋ ਹੀ ਆ ਵੀ ਕੰਮ ਫਿਰ ਖਤਮ ਉਹਦਾ, ਉਹਦਾ ਇਹੀ ਹੱਲ ਹੈ ਭਾਈ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰੇ, ਸਾਨੂੰ ਸੋਝੀ ਦਵੇ। ਜੇ ਤੇ 5 ਸਿਧਾਂਤਾਂ ਦੇ ਉੱਤੇ ਪੂਰੇ ਚੱਲ ਸਕਦੇ ਹੋ, ਮੈਂ ਬਹੁਤਾ ਫਟਾਫਟ ਵਿਚਾਰਨ ਦੀ ਕੋਸ਼ਿਸ਼ ਕੀਤੀ ਹੈ ਵੀ ਤੁਹਾਨੂੰ ਗੱਲ ਤੁਹਾਡੇ ਪੱਲੇ ਪੈ ਜਾਵੇ। ਪਿਆਰਿਓ, ਜੇ ਤੇ 5 ਸਿਧਾਂਤਾਂ ਦੇ ਉੱਤੇ ਚੱਲ ਸਕਦੇ ਹੋ ਤੇ ਆਪਣਾ ਜੀਵਨ ਬਣਾ ਲਓ। ਤੇ ਜੇ ਤੁਸੀਂ ਕਹਿੰਦੇ ਹੋ ਕਿ 5 ਸਿਧਾਂਤਾਂ ਤੇ ਆਪਾਂ ਨਹੀਂ ਚੱਲ ਸਕਦੇ, ਭਾਈ ਸਾਡੇ ਵੱਸ ਦੀ ਗੱਲ ਨਹੀਂ ਹੈ, ਫਿਰ ਪਿਆਰਿਓ ਮੈਂ ਨਹੀਂ ਇਸ ਚੀਜ਼ ਦੀ ਗਰੰਟੀ ਲੈ ਸਕਦਾ ਕਿ ਵੀ ਤੁਹਾਡਾ ਛਕਿਆ ਹੋਇਆ ਅੰਮ੍ਰਿਤ ਤੁਹਾਨੂੰ ਮੁਕਤ ਕਰਾਏਗਾ ਕਿ ਨਹੀਂ। ਤੇ ਅੰਮ੍ਰਿਤ ਛਕਣਾ ਸਾਡੇ ਵਾਸਤੇ ਜ਼ਰੂਰੀ ਹੈ। ਜਿਨ੍ਹਾਂ ਨੇ ਛਕਿਆ ਹੋਇਆ 5 ਸਿਧਾਂਤਾਂ ਤੇ ਉਹਨਾਂ ਨੂੰ ਵੀ ਚੱਲਣਾ ਪੈਣਾ। ਜਿਨ੍ਹਾਂ ਨੇ ਨਹੀਂ ਛਕਿਆ ਉਹ ਵੀ ਇਹ 5 ਸਿਧਾਂਤਾਂ ਤੇ ਚੱਲ ਕੇ ਵੇਖਣ ਤੇ ਅੰਮ੍ਰਿਤ ਉਹਨਾਂ ਨੂੰ ਵੀ ਛਕਣਾ ਪੈਣਾ, ਕਿਉਂਕਿ ਸਾਡੀ ਮਰਿਆਦਾ ਬਣ ਗਈ ਹੈ। ਗੁਰੂ ਸਾਡੇ ਨੇ ਮਰਿਆਦਾ ਬਣਾਤੀ, ਸਾਨੂੰ ਇਹ ਵਰਦੀ ਪਵਾਤੀ ਹੈ ਜੋ ਆਪਾਂ ਪਾਉਣੀ ਹੈ। ਪਰ ਇਹ 5 ਸਿਧਾਂਤ ਜਿਹੜੇ ਆ ਸਾਡੇ ਪੱਲੇ ਹੋਣੇ ਚਾਹੀਦੇ ਜੇ, ਇਹਨਾਂ ਤੇ ਆਪਾਂ ਨੂੰ ਚੱਲਣਾ ਪੈਣਾ ਹੈ। ਔਖੇ ਹੋ ਕੇ ਚੱਲੀਏ ਭਾਵੇਂ ਸੌਖੇ ਹੋ ਕੇ ਚੱਲੀਏ, ਇਹ ਸਾਡੀ ਕਸਵੱਟੀ ਹੈ, ਸਮਝ ਲਓ। ਕਬੀਰ ਕਸਵੱਟੀ ਰਾਮ ਕੀ ਝੂਠਾ ਟਿਕੈ ਨਾ ਕੋਈ। ਇਹ ਸਮਝ ਲਓ ਵੀ ਸਾਡੀ ਗੁਰੂ ਵੱਲੋਂ ਸਾਨੂੰ ਬਖਸ਼ਿਆ ਹੋਇਆ ਇੱਕ, ਇਹ ਸਮਝ ਲਓ ਵੀ ਸਾਡੇ ਉਹਨਾਂ ਸਾਨੂੰ ਇੱਕ ਮਰਿਆਦਾ ਬਣਾ ਕੇ ਦਿੱਤੀ ਵੀ ਭਾਈ ਇਹ ਤੈਨੂੰ ਇਹ ਪੁਗਾਉਣੀਆਂ ਪੈਣੀਆਂ ਸ਼ਰਤਾਂ, ਜੇ ਨਹੀਂ ਪੁਗਾ ਸਕਦਾ ਫਿਰ ਵਿਖਾਵਾ ਆ, ਫਿਰ ਬਹੁਤਾ ਚਿਰ ਨਹੀਂ ਰਹਿਣਾ। ਫਿਰ ਅੱਜ ਦੇਖਿਆ ਹੀ ਹੈ ਨਾ, ਜਿਵੇਂ ਹੁਣ ਅੱਜ ਜੋ ਚੀਜ਼ਾਂ ਅੱਜ ਸਮੇਂ 'ਚ ਚੱਲਦੀਆਂ ਪਈਆਂ ਨੇ, ਬਹੁਤ ਕੁਝ ਹੋ ਰਿਹਾ ਪਿਆਰੇ, ਇਹ ਤੇ ਚਲੋ ਦਿਖ ਗਈਆਂ ਸਾਹਮਣੇ, ਬਹੁਤ ਕੁਝ ਹੋ ਰਿਹਾ। ਮਾਲਕ ਕਿਰਪਾ ਕਰੇ, ਸਾਨੂੰ ਅਕਲ ਦੇਵੇ, ਸਾਨੂੰ ਸੋਝੀ ਦੇਵੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਮਾਂ ਇਸੇ ਤਰੀਕੇ ਨਾਲ ਜਿਉਂ-ਜਿਉਂ ਆਪਾਂ ਇਹਨਾਂ ਅੰਦਰ ਵਾਲੀਆਂ ਚੀਜ਼ਾਂ ਤੋਂ ਟੁੱਟਾਂਗੇ ਨਾ, ਆਪਾਂ ਅਭਿਆਸ ਤੋਂ ਟੁੱਟਾਂਗੇ, ਨਾਮ ਤੋਂ ਟੁੱਟਾਂਗੇ, ਇਹ 5 ਵਿਕਾਰ ਜਿਹੜੇ ਆ ਨਾ, ਇਹ ਬੜਾ ਕੁਝ ਕਰਾ ਦਿੰਦੇ ਬੰਦੇ ਕੋਲੋਂ ਫਿਰ। ਸੋ ਇਸ ਕਰਕੇ ਮੈਂ ਤਾਂ ਇਹ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਹੈ, ਮੈਂ ਕਿਹਾ ਵੀ ਹਰ ਜੀਵ ਇਹ ਗੱਲ ਸਵਾਲ ਆਮ ਹੀ ਤੌਰ ਦੇ ਉੱਤੇ ਕਰਦਾ ਕਿ ਮੈਂ ਅੰਮ੍ਰਿਤ ਨਹੀਂ ਛਕਿਆ ਹੋਇਆ, ਕਿ ਮੈਂ ਮੁਕਤ ਹੋ ਸਕਦਾ ਹਾਂ ਜਾਂ ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਇੱਦਾਂ ਕਰ ਸਕਦਾ, ਮੈਂ ਇੱਦਾਂ ਕਰ ਸਕਦਾ। ਭਾਈ ਠੀਕ ਹੈ, ਅੰਮ੍ਰਿਤ ਛਕਣਾ ਜ਼ਰੂਰੀ ਹੈ, ਮੈਂ ਫੇਰ ਬੇਨਤੀ ਕਰਾਂ, ਪਰ ਕੁਝ ਸਿਧਾਂਤ ਨੇ ਗੁਰਬਾਣੀ ਦੇ, ਗੁਰਮਤਿ ਸਾਡੀ ਜੀਵਨ ਜਾਂਚ ਹੈ, ਉਸ ਤੇ ਤੁਹਾਨੂੰ ਚੱਲਣਾ ਪੈਣਾ ਜੀ, ਹੋਰ ਕੋਈ ਹੱਲ ਨਹੀਂ ਜੀ ਹੈਗਾ। ਨਹੀਂ ਤੇ ਸਿਰਫ ਵਿਖਾਵਾ ਤੇ ਕੋਈ ਮੁਕਤੀ ਨਹੀਂ ਜੀ ਹੋਣੀ, ਐਵੇਂ ਭਰਮ ਨਾ ਪਾੜ ਕੇ ਆਪਣੇ ਮਨ 'ਚ ਬਹਿ ਜਿਓ। ਤੇ ਮਾਲਕ ਕਿਰਪਾ ਕਰੇ ਆਪਾਂ ਵਾਕਈ ਆਪਣੇ ਗੁਰੂ ਦੇ ਪੱਕੇ ਅੰਮ੍ਰਿਤਧਾਰੀ ਸਿੱਖ ਬਣੀਏ, ਬਾਹਰੀ ਸ਼ਿੰਗਾਰ ਵੀ ਸਾਡਾ ਸੱਚਾ ਹੋਵੇ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਅਸਲ ਮਾਲਕ ਦੀ ਕਿਰਪਾ ਸਾਡੇ ਤੇ ਵਰਤਦੀ ਹੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਸੰਸਾਰ ਵੀ ਤੁਹਾਨੂੰ ਪਿਆਰ ਕਰੇਗਾ, ਪ੍ਰੇਮ ਕਰੇਗਾ, ਤੇ ਮਾਲਕ ਵੀ ਤੁਹਾਨੂੰ ਆਪਣੇ ਗਲ ਨਾਲ ਲਾ ਕੇ ਤੁਹਾਡੇ ਨਾਲ ਪਿਆਰ ਕਰੇਗਾ। ਸੋ ਕਰੋ ਆਪਣੇ ਮਾਲਕ ਦੇ ਚਰਨਾਂ ਦੇ ਅਰਦਾਸ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਨਿਮਾਣਿਆਂ ਤੇ, ਸਾਨੂੰ ਆਪਣੇ ਚਰਨੀ ਲਾਵੋ, ਅਸੀਂ ਵਿਖਾਵਿਆਂ ਤੋਂ ਬਚੀਏ, ਅਸੀਂ ਭੇਖਾਂ ਤੋਂ ਬਚੀਏ ਤੇ ਅੰਦਰੋਂ ਅਸੀਂ ਸੱਚੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਇਹ ਅਰਦਾਸ ਕਰਿਆ ਕਰੋ, ਜੇ ਨਹੀਂ ਚੱਲ ਸਕਦੇ ਤੇ ਅਰਦਾਸ ਕਰੋ ਮਾਲਕ ਸਾਨੂੰ ਉਦਮ ਬਲ ਬਖਸ਼ਿਸ਼ ਕਰੇ।
ਸੋ ਪਿਆਰਿਓ, ਇਹ ਜ਼ਰੂਰ ਇਹਨਾਂ ਸਿਧਾਂਤਾਂ ਨੂੰ ਸਮਝਿਓ ਤੇ ਇਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੋ। ਜੇ ਕੁਝ ਪੁੱਛਣਾ ਹੈ, ਕੋਈ ਸਵਾਲ ਰਹਿ ਗਿਆ ਹੈ, 9876490103 ਤੁਹਾਡੀ ਸਕਰੀਨ ਤੇ ਸਾਈਡ ਤੇ ਨੰਬਰ ਚੱਲਦਾ ਪਿਆ ਹੈ। ਇਸ ਤੇ ਮੈਸੇਜ ਕਰਕੇ, WhatsApp ਚੱਲ ਰਿਹਾ, ਇਸ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਕੋਈ ਲਫ਼ਜ਼ ਇੱਧਰ ਉੱਧਰ ਬੋਲਿਆ ਗਿਆ ਹੋਵੇ, ਹੱਥ ਜੋੜ ਕੇ ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।